ਬਠਿੰਡਾ ਦੇ ਆਈਟੀਆਈ ਪੁਲ ਡੱਬਵਾਲੀ ਰੋਡ ਦੇ ਉੱਤੇ ਇੱਕ ਛੋਟੇ ਹਾਥੀ ਨੂੰ ਤੁਰੇ ਆਉਂਦੇ ਨੂੰ ਲੱਗੀ ਭਿਆਨਕ ਅੱਗ। ਫਾਇਰ ਟੈਂਡਰ ਦੀ ਗੱਡੀ ਨੇ ਅੱਗ ਤੇ ਆ ਕੇ ਇਹਦੇ ਉੱਤੇ ਪਾਇਆ ਕਾਬੂ। ਇਹ ਅਗਲਾ ਹਿੱਸਾ ਇਹਦਾ ਬਿਲਕੁਲ ਸੜ ਕੇ ਹੋਇਆ ਸਵਾਹ। ਮਾਮਲਾ ਐਤਵਾਰ ਨੂੰ ਸ਼ਾਮ ਨੂੰ ਪੌਣੇ ਕੁ ਸੱਤ ਵਜੇ ਦੇ ਲਗਭਗ ਦਾ। ਬਠਿੰਡਾ ਦੇ ਆਈਟੀਆਈ ਪੁਲ ਡੱਬਵਾਲੀ ਰੋਡ ਦੇ ਇੱਕ ਉੱਤੇ ਇੱਕ ਛੋਟਾ ਹਾਥੀ ਜੋ ਡੱਬਵਾਲੀ ਤੋਂ ਇੱਕ ਮਾਲ ਲਾਹ ਕੇ ਆ ਰਿਹਾ ਸੀ ਤੇ ਰਾਮਪੁਰੇ ਜਾਣਾ ਸੀ, ਤੇ ਜਦ ਇਹ ਆਈਟੀਆਈ ਪੁਲ ਦੇ ਉੱਪਰ ਆਉਂਦਾ ਹੈ ਤਾਂ ਇਸ ਨੂੰ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਨੇੜੇ ਖੜ੍ਹੇ ਲੋਕਾਂ ਵੱਲੋਂ ਜਿੱਥੇ ਆਪਣਾ ਫਾਇਰ ਟੈਂਡਰ ਦੀ ਗੱਡੀ ਨੂੰ ਫੋਨ ਕੀਤਾ ਗਿਆ, ਉੱਥੇ ਇੱਕ ਹੋਰ ਵਿਅਕਤੀ ਵੱਲੋਂ, ਜੋ ਇੱਥੋਂ ਦੀ ਇੱਕ ਆਪਣਾ ਹੋਰ ਵਿਅਕਤੀ ਸੀ, ਆਟੋ ਵਾਲਾ ਸੀ, ਉਸਨੇ ਇਸ ਦੀ ਗੱਡੀ ਜਿਹੜੀ ਆ ਉਹ ਲੌਕ ਹੋ ਹੋ ਚੁੱਕੀ ਸੀ ਅਤੇ ਉਸਨੇ ਡਰਾਈਵਰ ਨੂੰ ਆਪਣਾ ਬਾਹਰ ਕੱਢਿਆ। ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇਹ ਜਿਹੜਾ ਛੋਟਾ ਹਾਥੀ ਸੀ, ਇਹਦਾ ਜਿਹੜਾ ਮੂਹਰਲਾ ਹਿੱਸਾ ਹੈ ਉਹ ਬਿਲਕੁਲ ਸੜ ਕੇ ਸੁਆਹ ਹੋ ਚੁੱਕਾ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਆਈਟੀਆਈ ਪੁਲ ਦੀਆਂ ਇਹ ਸਾਰੀਆਂ ਤਸਵੀਰਾਂ, ਬਠਿੰਡਾ ਦੇ ਡਬਲ ਰੋਡ ਦੀਆਂ, ਜਿੱਥੇ ਇੱਕ ਛੋਟੇ ਹਾਥੀ ਨੂੰ ਅਚਾਨਕ ਅੱਗ ਲੱਗ ਗਈ ਹੈ ਤੇ ਬਿਲਕੁਲ ਸੜ ਕੇ ਜਿਹੜਾ ਹੈ ਇਹ ਸੁਆਹ ਹੋ ਗਿਆ। ਇਹਦਾ ਜਿਹੜਾ ਇੰਜਣ ਵਾਲਾ ਹਿੱਸਾ ਉਹ ਬਿਲਕੁਲ ਸੜ ਕੇ ਸੁਆਹ ਹੋ ਚੁੱਕਾ ਹੈ ਅਤੇ ਫਾਇਰ ਟੈਂਡਰ ਦੀ ਗੱਡੀ ਮੌਕੇ ਤੇ ਆ ਚੁੱਕੀ ਹੈ ਤੇ ਉਸ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਚਸ਼ਮਦੀਦ ਅਤੇ ਇਸ ਦਾ ਡਰਾਈਵਰ ਅਤੇ ਉੱਥੇ ਆਏ ਹੋਏ ਹੋਰ ਲੋਕ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਹੋਇਆ ਸੀ?
ਮਾਮਲਾ ਜੀ ਇਹ ਮੇਰੇ ਘਰ ਦੇ ਸਾਹਮਣੇ ਪੋਲਾ ਪੁਲ ਦੇ ਉੱਤੇ ਗੱਡੀ ਜਾ ਰਹੀ ਸੀ, ਇੱਕ ਛੋਟਾ ਹਾਥੀ, ਉਹਦੇ ਕੋਈ ਅਚਾਨਕ ਹੀ ਅੱਗ ਲੱਗ ਗਈ। ਮੈਂ ਆਪਦੇ ਗੇਟ ਤੇ ਖੜਾ ਸੀ, ਧੂੰਆਂ ਨਿਕਲਦਾ ਵੇਖਿਆ, ਸਾਰੇ ਮੁੰਡੇ ਮੇਰੇ ਦੁਕਾਨਾਂ ਵਾਲੇ ਭੱਜ ਕੇ ਇੱਥੇ ਆਏ, ਪਰ ਉਦੋਂ ਨੂੰ ਅੱਗ ਬਹੁਤ ਫੈਲ ਚੁੱਕੀ ਸੀ। ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਟੈਲੀਫੋਨ ਕੀਤਾ ਤੇ ਕੋਈ ਦਸ ਪੰਦਰਾਂ ਮਿੰਟ ਫਾਇਰ ਬ੍ਰਿਗੇਡ ਵੀ ਆ ਗਈ ਤੇ ਫਾਇਰ ਬ੍ਰਿਗੇਡ ਨੇ ਆ ਕੇ ਇਹਦਾ ਅੱਗ ਤੇ ਕਾਬੂ ਪਾਇਆ। ਤੇ ਤੁਰੀ ਜਾਂਦੀ ਗੱਡੀ ਤਕਰੀਬਨ ਪਤਾ ਨਹੀਂ ਕੀ ਕਾਰਨ ਹੋਇਆ ਕੀ ਨਹੀਂ, ਤੁਰੀ ਜਾਂਦੀ ਗੱਡੀ ਨੂੰ ਅੱਗ ਲੱਗ ਗਈ ਇੱਕਦਮ ਹੀ। ਅਸੀਂ ਬਿਲਕੁਲ ਸਾਹਮਣੇ ਖੜੇ ਸੀ ਤੇ ਧੂੰਆਂ ਨਿਕਲਦਾ ਵੇਖ ਕੇ ਅਸੀਂ ਫਿਰ ਰੌਲਾ ਪਾਇਆ, ਫਾਇਰ ਬ੍ਰਿਗੇਡ ਟੈਲੀਫੋਨ ਕੀਤਾ ਤੇ ਇਹਨੇ ਫਾਇਰ ਬ੍ਰਿਗੇਡ ਆ ਗਈ ਤੇ ਫਾਇਰ ਬ੍ਰਿਗੇਡ ਆ ਕੇ ਅੱਗ ਤੇ ਕਾਬੂ ਪਾਇਆ।
ਬਾਹਰ ਕੱਢੇ ਭੱਜ ਗਿਆ। ਹਾਂਜੀ, ਹੈਪੀ ਹੈ ਜੀ। ਮਾਰਿਆ ਸੀਗਾ ਜੀ, ਬਸ ਅੱਗ ਲੱਗ ਗਈ ਨਾਲ ਦੀ। ਹਾਂਜੀ, ਮੈਨੂੰ ਉਹ ਗੱਡੀ ਵਾਲੇ ਨੇ ਕੱਢਿਆ ਜੀ, ਟਾਕੀ ਲੋਕ ਹੋ ਗਈ ਸੀਗੀ। ਮੇਰੇ ਵੀ ਇੱਥੇ ਅੱਗ ਲੱਗ ਗਈ ਸੀ, ਮਸਾਂ ਬੁਝਾਈ ਤਾਂ ਕਰਕੇ ਪੈਰ ਤੇ ਅੱਗ ਲੱਗ ਗਈ। ਮੈਂ ਜੀ ਇਧਰੋਂ ਰਾਮਪੁਰੇ ਤੋਂ ਆਇਆ ਸੀਗਾ ਜੀ, ਡੱਬ ਵਾਲੀ ਤੋਂ। ਜਾਣਾ ਕਿੱਥੇ ਸੀਗਾ? ਮੈਂ ਰਾਮਪੁਰੇ ਜਾਣਾ ਸੀਗਾ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਮੇਰਾ ਨਾਮ ਨਮੈਸਤਪਾਲ Singh, driver civil fire brigade Bathinda.
ਕੀ ਮਾਮਲਾ ਹੋਇਆ ਸੀ ਰਾਤ ਨੂੰ?
ਇਹ ਸਾਨੂੰ ਲਗਭਗ ਪੌਣੇ ਸੱਤ ਕਾਲ ਆਈ ਆ ਵੀ ਛੋਟੇ ਹਾਥੀ ਨੂੰ ਅੱਗ ਲੱਗੀ ਆ ਮਾਨਸਾ ਦੇ ਡੱਬਵਾਲੀ ਰੋਡ ਦੇ ਉੱਤੇ ਪੁਲ ਤੇ। ਉਹ ਅਸੀਂ ਆ ਕੇ ਅੱਗ ਤੇ ਕਾਬੂ ਪਾਇਆ।
ਹੁਣ ਠੀਕ ਹੈ ਕਿ?
ਹਾਂਜੀ, ਕੰਟਰੋਲ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਗੱਡੀ ਦਾ ਕੈਬਨ ਦਾ ਨੁਕਸਾਨ ਹੋ ਗਿਆ ਤੇ ਬਾਕੀ ਦਾ ਅਸੀਂ ਬਚਾ ਲਈ, ਬਾਕੀ ਦੀ ਜਾਨੀ ਜਾਂ- ਅਹ ਨੁਕਸਾਨ ਤੋਂ ਬਚ ਗਏ ਜੀ।
ਨੁਕਸਾਨ ਤੋਂ ਬਚ ਗਏ।
ਕੀ ਨਾਮ ਹੈ ਤੁਹਾਡਾ?
ਗੁਰਸੇਵਕ ਸਿੰਘ ਜੀ।
ਕੀ ਹੋਇਆ ਕੀ ਇੱਥੇ?
ਇੱਥੇ ਇਹ ਹੋਇਆ ਵੀ ਸਾਨੂੰ ਕਿਸੇ ਨੇ ਫੋਨ ਕਰਿਆ ਵੀ ਐਂ ਕਰਕੇ ਇੱਥੇ ਅਹ, ਛੋਟੇ ਹਾਥੀ ਨੂੰ ਅੱਗ ਲੱਗੀ ਹੈ। ਅਸੀਂ ਇੱਥੇ ਪਹੁੰਚੇ ਤੇ ਫਾਇਰ ਬ੍ਰਿਗੇਡ ਆਈ, ਫਾਇਰ ਬ੍ਰਿਗੇਡ ਨੇ ਇਹਨੂੰ ਅੱਗ ਬੁਝਾਤੀ ਤੇ ਮੁੜ ਕੇ ਡਿਊਟੀ ਅਫਸਰ ਸੱਦ ਲਿਆ। ਅਸੀਂ ਸਾਰੇ ਇੱਥੇ ਹੋ ਗਏ। ਜਿਹੜਾ ਵਿੱਚ ਮੁੰਡਾ ਸੀਗਾ, ਉਹ ਠੀਕ ਠਾਕ ਹੈ ਸਾਰਾ ਕੁਝ ਤੇ ਬਾ- ਅੱਗ ਸਾਰੀ ਹੈ ਜਿਹੜੀ ਬੁਝਾਤੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਇਹਦਾ ਮੂਹਰਲਾ ਜਿਹੜਾ ਇੰਜਨ ਇੰਜਨ ਸੀ, ਉਹ ਸਾਰਾ ਸੜ ਗਿਆ। ਜਿਹੜੀਆਂ ਸੀਟਾਂ ਤੇ ਸਾਰਾ ਕੁਝ ਸੜ ਗਿਆ ਵਿੱਚ ਹੀ। ਉਹਦਾ ਮੋਬਾਈਲ ਮੂਲ ਸੀ ਮੁੰਡੇ ਦਾ, ਸਾਰਾ ਕਾਗਜ਼ ਪੱਤਰ ਵਿੱਚ ਹੀ ਸੜ ਗਿਆ ਇਹਦਾ।
ਡਰਾਈਵਰ ਦਾ ਬਚਾਅ ਹੋ ਗਿਆ?
ਡਰਾਈਵਰ ਦਾ ਬਚਾਅ ਹੋ ਗਿਆ ਜੀ, ਡਰਾਈਵਰ ਠੀਕ ਠਾਕ ਹੈ।